ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਅੱਜ ਜਿਹੜੀ ਤੁਹਾਡੇ ਨਾਲ ਕਹਾਣੀ ਸ਼ੇਅਰ ਕਰਨ ਜਾ ਰਹੇ ਹਾਂ, ਉਹ ਕਹਾਣੀ ਹੈ ਬਾਈ ਅਫਜ਼ਲ ਗੁਰੂ ਨਾਮ ਦੇ ਇੱਕ ਸ਼ਖਸ ਦੀ। ਇਹ ਕਹਾਣੀ ਬਾਈ ਤੁਸੀਂ ਪੂਰੀ ਐਂਡ ਤਾਈਂ ਸੁਣਿਓ ਤੇ ਸੁਣ ਕੇ ਆਪਦੇ ਵਿਚਾਰ ਜ਼ਰੂਰ ਦਿਓ ਵੀ ਤੁਹਾਨੂੰ ਕੀ ਲੱਗਿਆ। ਇਹਨੂੰ ਬਾਈ ਭਾਰਤ ਸਰਕਾਰ ਦੁਆਰਾ ਆਤੰਕਵਾਦੀ ਘੋਸ਼ਿਤ ਕਰਕੇ ਫਾਂਸੀ ਦੇ ਦਿੱਤੀ ਗਈ ਸੀਗੀ 2013 ਦੇ ਵਿੱਚ। ਤੇ ਤੁਸੀਂ ਜ਼ਰੂਰ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ, ਪਹਿਲਾਂ ਪੂਰੀ ਕਹਾਣੀ ਸੁਣਿਓ ਤੇ ਫਿਰ ਤੁਸੀਂ ਆਪਦੇ ਵਿਚਾਰ ਦੱਸਿਓ ਵੀ ਤੁਹਾਨੂੰ ਇਹ ਬੰਦਾ ਆਤੰਕਵਾਦੀ ਲੱਗਿਆ ਜਾਂ ਤੁਹਾਡੀ ਕੀ ਰਾਏ ਹੈ ਇਸ ਬਾਰੇ। ਆਪਣੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤੇ ਕਹਾਣੀ ਸ਼ੁਰੂ ਕਰਦੇ ਹਾਂ ਬਈ। ਅਫਜ਼ਲ ਗੁਰੂ ਦਾ ਜਨਮ ਹੁੰਦਾ ਹੈ ਆਪਣੇ ਇੰਡੀਆ ਦੇ ਜਿਹੜੀ ਕਸ਼ਮੀਰ ਦੇ ਵਿੱਚ, ਜਿਹੜਾ ਇੰਡੀਆ ਦੇ ਅੰਡਰ ਆਉਂਦਾ ਕਸ਼ਮੀਰ। ਅਫਜ਼ਲ ਗੁਰੂ ਤੇ ਤਾਰੁਕ ਮੁਹੰਮਦ ਦੋ ਭਰਾ ਹੁੰਦੇ ਆ ਬਈ। ਇਹਨਾਂ ਦਾ ਪਿਤਾ ਜਿਹੜਾ ਉਹ ਬਚਪਨ ਦੇ ਵਿੱਚ ਐਕਸਪਾਇਰ ਹੋ ਜਾਂਦਾ ਤੇ ਇਹਨਾਂ ਦੀ ਮਾਤਾ ਜਿਹੜੀ ਉਹ ਇਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ ਤੇ ਬੜੇ ਹੀ ਧਾਰਮਿਕ ਵਿਚਾਰਾਂ ਵਾਲੀ, ਆਪਦੇ ਧਰਮ ਨੂੰ ਮੰਨਣ ਵਾਲੀ ਮੁਸਲਮਾਨ, ਪੰਜੇ ਟਾਈਮ ਦੀ ਨਮਾਜ਼ਾਂ ਪੜ੍ਹਦੀ ਹੈ। ਉਹਦੇ ਮਗਰ ਲੱਗ ਕੇ ਇਹ ਵੀ ਬਈ ਬੱਚੇ ਪੂਰੇ ਧਾਰਮਿਕ ਹੁੰਦੇ, ਦੋਨੇ ਭਰਾ ਪੰਜੇ ਟਾਈਮ ਨਮਾਜ਼ ਕਰਦੇ ਆ। ਮੁੱਢਲੀ ਸਿੱਖਿਆ ਬਈ ਕਸ਼ਮੀਰ ਤੋਂ ਪੂਰੀ ਕਰਕੇ ਫਿਰ ਇਹ ਆਪਦੀ ਹਾਇਰ ਐਜੂਕੇਸ਼ਨ, ਮਤਲਬ ਗ੍ਰੈਜੂਏਸ਼ਨ ਕਰਨ ਵਾਸਤੇ ਇਹ ਦਿੱਲੀ ਆਉਂਦਾ ਹੈਗਾ ਅਫਜ਼ਲ ਗੁਰੂ। ਉੱਥੇ ਇਹਦਾ ਪ੍ਰੋਫੈਸਰ ਹੁੰਦਾ ਹੈ ਮੁਹੰਮਦ ਗਿਲਾਨੀ, ਉਹ ਵੀ ਇਸਲਾਮ ਧਰਮ ਨੂੰ ਮੰਨਦਾ ਹੁੰਦਾ ਬਈ, ਉਹ ਵੀ ਇਸਲਾਮ ਦਾ ਪ੍ਰਚਾਰ ਕਰਦਾ, ਉਹਦੇ ਵਿਚਾਰਾਂ 'ਤੇ ਇਹ ਬਹੁਤ ਪ੍ਰਭਾਵਿਤ ਹੁੰਦਾ। ਆਪਦੀ ਗ੍ਰੈਜੂਏਸ਼ਨ ਪੂਰੀ ਕਰਕੇ ਇਹ ਬਈ ਪੁੱਠਾ ਫੇਰ ਕਸ਼ਮੀਰ ਜਾ ਵੜਦਾ, ਉੱਥੇ ਜਾ ਕੇ ਆਪਦੇ ਧਰਮ ਦਾ ਪ੍ਰਚਾਰ ਕਰਦਾ। ਮੰਨ ਕੇ ਚਲੋ ਉਸ ਲੋਟ ਨਹੀਂ ਜਿਵੇਂ ਆਪਾਂ ਦੂਜੇ ਮੁਸਲਮਾਨ ਕਰਦੇ ਸੀਗੇ, ਵੀ ਸਹੀ ਸੱਚੇ ਇਸਲਾਮ ਬਾਰੇ ਲੋਕਾਂ ਨੂੰ ਜਾਗਰੂਕ ਕਰਦਾ ਵੀ ਸਹੀ ਸੱਚਾ ਮੁਸਲਮਾਨ ਕੀ ਹੁੰਦਾ ਹੈਗਾ। ਇਸ ਤਰ੍ਹਾਂ ਧਰਮ ਪ੍ਰਚਾਰ ਕਰਦਾ ਹੈ ਅਤੇ ਉੱਥੇ ਧਰਮ ਪ੍ਰਚਾਰ ਕਰਦੇ ਕਰਦੇ ਇਹਦੇ ਨਾਲ ਕੀ ਹੁੰਦਾ ਹੈ, ਜਿਹੜੀ ਭਾਰਤ ਦੀ ਪੁਲਿਸ ਲਾ ਲਓ ਜਿਹੜੀ ਕਸ਼ਮੀਰ ਦੇ ਵਿੱਚ ਹੁੰਦੀ ਹੈ, ਉਹ ਇਹ 'ਤੇ ਬਈ ਨਜਾਇਜ਼ ਪਰਚੇ 'ਤੇ ਪਰਚਾ ਠੋਕੀ ਤੁਰੀ ਹੁੰਦੀ ਹੈ। ਕਦੇ ਕੋਈ ਪਰਚਾ ਠੋਕ ਦਿੰਦੀ, ਕਦੇ ਇਹ ਵਿਚਾਰਾ 50,000 ਰੁਪਈਆ ਦੇ ਕੇ ਬਾਹਰ ਆਉਂਦਾ, ਕਦੇ ਲੱਖ ਰੁਪਈਆ ਦੇ ਕੇ ਬਾਹਰ ਆਉਂਦਾ। ਇਹ ਆਪਦੀ ਸਾਰੀ ਵੀ ਕਿਤਾਬ ਦੇ ਵਿੱਚ ਲਿਖਿਆ, ਜਿਹੜੀ ਜੇਲ੍ਹ ਦੇ ਵਿੱਚ ਬੈਠੇ ਨੇ ਕਿਤਾਬ ਲਿਖੀ ਸੀਗੀ। ਇਸ ਤਰ੍ਹਾਂ ਕਰ ਕਰਕੇ ਬਈ ਇਹ ਬਚ ਬਚਾ ਕੇ ਮੰਨ ਲਾ ਜੇਲ੍ਹ 'ਚੋਂ ਕਦੇ ਆ ਜਾਂਦਾ, ਕਦੇ ਪੈਸੇ ਰਿਸ਼ਵਤ ਦੇ ਕੇ ਮੰਨ ਕੇ ਚਲੋ ਵੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ। ਫਿਰ ਹੁੰਦੇ ਹੁੰਦੇ ਬਈ ਇਹਦਾ ਵਿਆਹ ਹੋ ਜਾਂਦਾ ਅਫਸਾਨਾ ਨਾਂ ਦੀ ਕੁੜੀ ਨਾਲ, ਠੀਕ ਹੈ, ਵਿਆਹ ਹੋ ਜਾਂਦਾ, ਦੋਨੇ ਵਧੀਆ ਖੁਸ਼ ਰਹਿ ਰਹੇ ਹੁੰਦੇ। ਇਹ 'ਤੇ ਫੇਰ ਬਈ ਪਰਚਾ ਪੈਂਦਾ ਇੱਕ। ਉਸ ਤੋਂ ਬਾਅਦ ਕੀ ਹੁੰਦਾ, ਇਸ ਤੋਂ ਬਾਅਦ ਇਹਦੀ ਜਿਹੜੀ ਜੇਲ੍ਹ ਦੇ ਵਿੱਚ ਇਹਨੂੰ ਮਿਲਦਾ ਗਾਜੀ ਬਾਬਾ, ਜਿਹੜਾ ਲਸ਼ਕਰ ਏ ਤੋਬਾ ਅਤੇ ਜਿਹੜੀਆਂ ਆਹ ਪਾਕਿਸਤਾਨ ਦੇ ਵਿੱਚ ਆਤੰਕਵਾਦੀਆਂ ਗਤੀਵਿਧੀਆਂ ਚੱਲਦੀਆਂ, ਲਸ਼ਕਰ ਤੋਬਾ ਹੋ ਗਈ ਅਤੇ ਇੱਕ ਦੋ ਹੋਰ ਰਹਿਣੀਆਂ, ਉਹਨਾਂ ਦਾ ਮੰਨ ਚਲੋ ਮੁਖੀ ਚੀਫ ਸੀਗਾ ਜਿਹੜਾ ਗਾਜੀ ਬਾਬਾ। ਇਹਨੂੰ ਬਈ ਇੰਨਾ ਕੁ ਆਪਦੇ ਮਨ 'ਚ ਗੱਲਾਂ 'ਚ ਪ੍ਰਭਾਵਿਤ ਕਰ ਲੈਂਦਾ ਅਤੇ ਇਹਨੂੰ ਕਹਿੰਦਾ ਵੀ ਆਪਾਂ ਐਂ ਕਰਕੇ ਭਾਰਤ ਨੂੰ ਤਬਾਹ ਕਰਨਾ ਹੈਗਾ ਅਤੇ ਟਾਰਗੇਟ ਦਿੰਦਾ ਇਹਨੂੰ ਵੀ ਵੱਖੋ ਵੱਖ ਥਾਂ 'ਤੇ ਵੀ ਤੂੰ ਉੱਥੇ ਉੱਥੇ ਜਾ ਕੇ ਧਮਾਕੇ ਕਰਨੇ ਆ ਜਾਂ ਐਂ ਬੰਦਿਆਂ ਦੀ ਹੈਲਪ ਕਰਨੀ ਹੈ। ਕਿਉਂ ਬੰਦਾ ਬਈ ਇਹ ਪੜ੍ਹਿਆ ਲਿਖਿਆ ਸੀ, ਦਿਮਾਗ ਦਾ ਬਹੁਤ ਤੇਜ਼ ਬੰਦਾ ਸੀਗਾ, ਇਹ ਇੰਜੀਨੀਅਰਿੰਗ ਕਰਕੇ ਗਿਆ ਸੀਗਾ ਅਤੇ ਗਾਜ਼ੀ ਬਾਬਾ ਇਹਨੂੰ ਵਰਤਣਾ ਚਾਹੁੰਦਾ ਸੀ, ਪਰ ਇਹ ਗਾਜ਼ੀ ਬਾਬਾ ਨੂੰ ਸਪਸ਼ਟ ਜਵਾਬ ਦੇ ਦਿੰਦਾ। ਇਹ ਕਹਿੰਦਾ, ਮੈਂ ਬਈ ਆਮ ਜਨਤਾ ਨੂੰ ਮੈਂ ਕੁਛ ਨਹੀਂ ਕਹਿ ਸਕਦਾ, ਠੀਕ ਹੈ, ਮੈਂ ਉੱਥੇ ਇਹੋ ਜਿਹਾ ਕੰਮ ਨਹੀਂ ਕਰਦਾ ਜਿਹਦੇ ਕਰਕੇ ਆਮ ਜਨਤਾ ਦੀ ਕੈਜੁਅਲਟੀ ਹੋਵੇ। ਅਤੇ ਫਿਰ ਇਹ ਬਈ ਪਲਾਨ ਬਣਾਉਂਦਾ ਅਤੇ ਇਹ ਕਹਿੰਦਾ, ਮੈਂ ਇੰਡੀਆ ਦਾ ਪੂਰਾ ਸਿਸਟਮ ਹੀ ਚੇਂਜ ਕਰਨਾ ਹੈਗਾ, ਆਮ ਲੋਕਾਂ ਨੂੰ ਨਹੀਂ ਮੈਂ ਮਾਰਨਾ, ਜਿਨ੍ਹਾਂ ਨੇ ਇਹ ਸਿਸਟਮ ਬਣਾਇਆ ਹੋਇਆ, ਗੰਦਾ ਸਿਸਟਮ ਹੈ, ਇਸ ਨੂੰ ਚੇਂਜ ਕਰਨਾ। ਅਤੇ ਇਹ ਬਈ ਪਲਾਨ ਕਰਕੇ ਆਪਣੀ ਜਿਹੜੀ ਪਾਰਲੀਮੈਂਟ ਆ ਉਹ 'ਤੇ ਅਟੈਕ ਕਰਨ ਦਾ ਮੰਨ ਕੇ ਚੱਲੋ ਵੀ ਪਲਾਨ ਬਣਾਉਂਦਾ ਗਾ। ਗਾਜ਼ੀ ਬਾਬਾ ਇਹਨੂੰ ਬੰਦੇ ਦਿੰਦਾ ਹੈਗਾ, ਪੰਜ ਬੰਦੇ ਆਉਂਦੇ ਆ, ਇੱਕ ਮੁਹੰਮਦ ਅੰਸਾਰੀ ਹੁੰਦਾ, ਰਾਜਾ ਹੁੰਦਾ ਅਤੇ ਤਿੰਨ ਬੰਦੇ ਹੋਰ ਹੁੰਦੇ ਆ, ਵੀ ਪੰਜ ਜਣੇ ਆਉਂਦੇ ਆ। ਪੰਜੇ ਜਣਿਆਂ ਨੂੰ ਇਹ ਬਈ ਉੱਥੋਂ ਬੰਬ ਤਿਆਰ ਕਰਕੇ, ਸਾਰਾ ਸਮਾਨ ਲੈ ਕੇ, ਬੰਬ ਤਿਆਰ ਕਰਕੇ, ਉਹਨਾਂ ਦੇ ਸਰੀਰ ਨਾਲ ਬੰਨ੍ਹ ਕੇ, AK-47 ਜੁਗਾੜ ਕਰਕੇ, ਗਾਜ਼ੀ ਬਾਬਾ ਨਾਲ ਜਦੋਂ ਲਿੰਕ ਜੁੜ ਗਿਆ, ਉਹ ਪਤਾ ਅਸਲੇ ਦੀ ਕਿੱਥੇ ਕਮੀ ਰਹਿਣੀ ਸੀਗੀ। ਸਾਰਾ ਕੁਛ ਸਿਸਟਮ ਕਰਕੇ ਮੁਹੰਮਦ ਗਿਲਾਨੀ ਨਾਲ ਗੱਲ ਕਰਦਾ ਹੈਗਾ। ਦਿੱਲੀ ਆ ਕੇ ਉਹਨਾਂ ਨੂੰ ਅੰਬੈਸਡਰ ਕਾਰ ਦਵਾਉਂਦਾ ਹੈਗਾ। ਅੰਬੈਸਡਰ ਕਾਰ ਦੇ ਉੱਤੇ ਬਈ ਅੱਗੇ ਇਹ ਸਟਿੱਕਰ ਲਾ ਕੇ ਮੰਤਰੀ ਦਾ, ਲਾਲ ਬੱਤੀ ਲਾ ਕੇ ਸਿੱਧੀ ਗੱਡੀ ਵਾੜ ਦਿੰਦੇ ਆ ਪਾਰਲੀਮੈਂਟ ਦੇ ਵਿੱਚ। ਕਿਸੇ ਨੂੰ ਕੋਈ ਸ਼ੱਕ ਨਹੀਂ ਹੁੰਦਾ, ਐਂ ਲੱਗਦਾ ਵੀ ਕੋਈ ਨੇਤਾ ਹੀ ਆਇਆ ਹੋਊਗਾ। ਉਤਰਦੇ ਸਾਰ ਬਈ ਜਦੋਂ ਜਾਂਦੇ ਆ ਇਹ ਅਤੇ ਇਹਨਾਂ ਦੇ ਭੇਸ਼ ਭੂਸ਼ਾ ਦੇਖ ਕੇ ਇੱਕ ਜਿਹੜਾ ਸਿਕਿਉਰਿਟੀ ਦੇ ਵਿੱਚ ਫੌਜੀ ਖੜ੍ਹਾ ਹੁੰਦਾ, ਉਹਨੂੰ ਸ਼ੱਕ ਹੋ ਜਾਂਦਾ ਇਹਦੇ 'ਤੇ, ਇਹਨਾਂ ਦੇ। ਅਤੇ ਉਹ ਵੀ ਜਦੋਂ ਆ ਕੇ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਮੈਨੂੰ ਆਪਦਾ ਦਿਖਾਓ, ID card ਦਿਖਾਓ ਜਾਂ ਪਹਿਚਾਣ ਪੱਤਰ ਮੰਗਦਾ ਗਾ ਵੀ ਤੁਸੀਂ ਕੌਣ ਹੋ, ਤਾਂ ਇਹ ਬਈ ਥੋੜ੍ਹਾ ਜਿਹਾ ਘਬਰਾ ਜਾਂਦੇ ਆ ਅਤੇ ਇਹਨਾਂ ਤੋਂ ਗੱਡੀ ਹੈ ਜਿਹੜੀ ਉਹ ਡਿਫੈਂਸ ਮਿਨਿਸਟਰ ਦੀ ਗੱਡੀ ਨਾਲ ਗੱਡੀ ਵੱਜ ਜਾਂਦੀ ਹੈ। ਫਿਰ ਕੀ ਹੁੰਦਾ, ਇੰਨੇ 'ਚ ਦੂਜੇ ਵੀ ਸਾਰੇ ਪੁਲਿਸ ਵਾਲੇ ਹਰਕਤ, ਜਿੰਨੇ ਫੌਜੀ ਸਿਕਿਉਰਿਟੀ ਨੇ ਸਾਰੀ ਬਈ ਮੰਨ ਲਾ ਹਰਕਤ 'ਚ ਆ ਜਾਂਦੀ ਹੈ। ਸਾਰੇ ਇਹਨਾਂ 'ਤੇ ਇਹ ਸੋਚਦੇ, ਅੰਦਰ ਪੰਜੇ ਬੰਦੇ ਬੈਠੇ ਹੁੰਦੇ ਆ ਵੀ ਹੁਣ ਆਪਾਂ ਬੁਰੀ ਤਰ੍ਹਾਂ ਫਸ ਚੁੱਕੇ ਹਾਂ ਅਤੇ ਆਪਾਂ ਆਪਦੇ ਟਾਰਗੇਟ ਜਿਹੜਾ ਪੂਰਾ ਕਰਨਾ। ਇਹ ਪੰਜੇ ਬੰਦੇ ਗੱਡੀ ਦੇ ਵਿੱਚ ਬਿਸਮਿੱਲਾ ਪੜ੍ਹਦੇ ਆ, ਆਪਦਾ ਅੱਲਾ ਨੂੰ ਯਾਦ ਕਰਦੇ ਆ ਅਤੇ ਉਤਰਨ ਸਾਰ ਬਈ ਫਾਇਰਿੰਗ ਸ਼ੁਰੂ ਕਰ ਦਿੰਦੇ ਆ, ਠੀਕ ਹੈ, ਜਿਹਦੇ ਵਿੱਚ ਆਪਣੇ 26 27 ਮੰਨ ਕੇ ਚਲੋ ਵੀ ਪੁਲਿਸ ਵਾਲੇ ਅਤੇ ਫੌਜ ਵਾਲੇ ਬੰਦੇ ਸ਼ਹੀਦ ਹੋ ਜਾਂਦੇ ਆ। ਉਸ ਤੋਂ ਬਾਅਦ ਹੁੰਦਾ ਹੁੰਦਾ ਕੀ ਹੁੰਦਾ, ਇਹ ਅੰਦਰ ਪਾਰਲੀਮੈਂਟ ਦੇ ਅੰਦਰ ਘੁਸਦੇ ਆ ਅਤੇ ਗਾਹਾਂ ਜਦੋਂ ਵੜਨ ਵਾਲੇ ਹੁੰਦੇ ਆ ਪਾਰਲੀਮੈਂਟ, ਉੱਥੇ ਮਹਿਲਾ ਕਾਂਸਟੇਬਲ ਹੁੰਦੀ ਹੈ ਕਮਲੇਸ਼, ਉਹ ਵੀ ਹਾਰਨ ਵਜਾਉਂਦੀ ਆ। ਹਾਰਨ ਵਜਾਉਣ ਦੇ ਨਾਲ ਹੀ ਤੁਹਾਨੂੰ ਪਤਾ ਪਾਰਲੀਮੈਂਟ ਦੇ ਸਾਰੇ ਦਰਵਾਜ਼ੇ ਜਿਹੜੇ ਉਹ ਬੰਦ ਕਰ ਲਿੱਤੇ ਜਾਂਦੇ ਆ। ਉਹਦੇ ਵਿੱਚ ਪ੍ਰਧਾਨ ਮੰਤਰੀ ਤਾਂ ਉੱਥੋਂ ਨਿਕਲ ਹੀ ਚੁੱਕਿਆ ਹੁੰਦਾ ਹੈਗਾ, ਡਿਫੈਂਸ ਮਿਨਿਸਟਰ ਹੁੰਦਾ ਅਤੇ ਇੱਕ ਹੋਮ ਮਿਨਿਸਟਰ ਹੁੰਦਾ, ਦੋ ਨੇਤਾ ਹੁੰਦੇ ਵੱਡੇ। ਉਹਨਾਂ ਨੂੰ ਬਈ ਅੰਦਰ ਜਦੋਂ ਬਾਹਰ ਧਮਾਕਿਆਂ ਦੀ ਆਵਾਜ਼ ਸੁਣਦੀ ਹੈ, ਅਤੇ ਸੱਚੀ ਗੱਲ ਹੈ ਇਹ, ਮੰਨ ਕੇ ਚਲੋ ਰੀਅਲ ਸਟੋਰੀ ਹੈ। ਉਦੋਂ ਉਹਨਾਂ ਦਾ ਨਾ ਬਈ ਵਿੱਚ ਪਿਸ਼ਾਬ ਨਿਕਲਦਾ ਮੰਤਰੀਆਂ ਦਾ ਵੀ ਜਦੋਂ ਬਾਹਰ ਬੰਬ 'ਤੇ ਬੰਬ ਵੱਜਦਾ। ਇੱਕ ਪੁਲਿਸ ਵਾਲੇ ਕੋਲ ਇੱਕ ਆਤੰਕਵਾਦੀ ਨੂੰ ਜਾ ਕੇ ਲੱਗਦੀ, ਉਹਦੇ ਸਾਰੇ ਸਰੀਰ 'ਤੇ ਬੰਬ ਬੰਨੇ ਹੁੰਦੇ ਅਤੇ ਜਦੋਂ ਉੱਡਦਾ ਬਈ ਧਮਾਕਾ ਹੁੰਦਾ, ਕਮਰੇ ਸਾਰਾ ਬਿਲਡਿੰਗ ਉੱਡ ਜਾਂਦੀ ਹੈ। ਅਤੇ ਕਰਦੇ ਕਰਾਉਂਦੇ ਬਈ ਇਹ ਪੰਜੇ ਬੰਦੇ ਜਿਹੜੇ ਉੱਥੇ ਸ਼ਹੀਦ ਹੋ ਜਾਂਦੇ ਆ, ਪਰ ਆਪਣਾ ਜਿਹੜਾ ਭਾਰਤ ਦਾ ਮੰਤਰੀ ਹੈ ਜਿਹੜਾ ਕੋਈ ਉਹ ਕੋਈ ਨਹੀਂ ਮਰਦਾ ਅਤੇ ਜਿਹੜੇ ਆਪਣੇ 26 27 ਪੁਲਿਸ ਵਾਲੇ ਹੁੰਦੇ ਆ ਉਹ ਬਈ ਵਿਚਾਰੇ ਬੇਕਸੂਰ ਉਹ ਮਾਰੇ ਜਾਂਦੇ ਆ, ਠੀਕ ਹੈ। ਫਿਰ ਉਹਨਾਂ ਨੂੰ ਜਦੋਂ ਇਹ ਗੱਡੀ, ਉਸ ਤੋਂ ਬਾਅਦ ਸਾਰਾ ਸਿਸਟਮ ਹੋਰ ਨਿਬੜਦਾ, ਪੁਲਿਸ ਵਾਲੇ ਆ ਕੇ ਗੱਡੀ ਦੇ ਵਿੱਚ ਜਾਂਚ ਪੜਤਾਲ ਕਰਦੇ, ਉਹਨਾਂ ਨੂੰ ਮੋਬਾਇਲ ਮਿਲਦਾ, ਮੋਬਾਇਲ ਦੇ ਵਿੱਚੋਂ ਕੰਟੈਕਟ ਕੱਢਦੇ ਆ ਅਤੇ ਪੁਲਿਸ ਕਰਦੀ ਕਰਾਉਂਦੀ ਅਫਜ਼ਲ ਗੁਰੂ ਤਾਈਂ ਪਹੁੰਚ ਜਾਂਦੀ ਹੈ। ਅਫਜ਼ਲ ਗੁਰੂ ਨੂੰ ਚੱਕਦੀ ਹੈ, ਮੁਹੰਮਦ ਗਿਲਾਨੀ ਨੂੰ ਚੱਕਦੀ, ਉਹਦੇ ਭਰਾ ਨੂੰ ਚੱਕਦੀ ਹੈ ਅਤੇ ਅਫਸਾਨਾ ਖਾਨ ਨੂੰ ਚੱਕ ਲੈਂਦੇ। ਇਹਨਾਂ ਨੂੰ ਵੀ ਕੋਰਟ 'ਚ ਪੇਸ਼ ਕੀਤਾ ਜਾਂਦਾ, ਜੱਜ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੰਦਾ ਸਾਰਿਆਂ ਨੂੰ। ਉਸ ਤੋਂ ਬਾਅਦ ਵੀ ਇਹ ਹਾਈ ਕੋਰਟ ਦੇ ਵਿੱਚ ਰਿਟ ਪਾਉਂਦੇ ਆ। ਸਾਰਿਆਂ ਨਾਲੋਂ ਵੱਡੀ ਇੱਥੇ ਜਿਹੜੀ ਬੇਇਨਸਾਫੀ ਬਈ ਜਿਹੜੀ ਮੁਹੰਮਦ ਅਫਜ਼ਲ ਨਾਲ ਹੋਈ, ਉਹ ਇਹ ਹੋਈ ਕਿ ਉਹਦਾ ਕਿਸੇ ਵੀ ਵਕੀਲ ਨੇ ਕੇਸ ਨਹੀਂ ਲੜਿਆ। ਹਰੇਕ ਵਕੀਲ ਬਈ ਉਹਨੂੰ ਕੇਸ ਲੜਨ ਤੋਂ ਨਾਂਹ ਕਰ ਦਿੰਦਾ ਸੀਗਾ। ਅਤੇ ਉਹਨੇ ਪਹਿਲਾਂ ਦੂਜੇ ਕੋਰਟ 'ਚ ਵੀ, ਹਾਈ ਕੋਰਟ 'ਚ ਗਿਆ ਕੇਸ, ਉੱਥੇ ਵੀ ਬਈ ਵਕੀਲ ਨੇ ਕੋਈ ਇਹਦੇ ਕੇਸ ਨਾ ਲੜਿਆ। ਇਹਨੇ ਆਪਦੇ ਚਾਰ ਵਕੀਲਾਂ ਦੇ ਨਾਂ ਦਿੱਤੇ, ਮੇਰੇ ਆਹ ਵਕੀਲ ਮੇਰਾ ਕੇਸ ਲੜਨ, ਅਤੇ ਜੱਜ ਬਈ ਸਪੈਸ਼ਲ ਜਮਾਂ ਸਿੱਧੀ ਨਾਂਹ ਕਰ ਦਿੰਦਾ, ਕਹਿੰਦਾ ਬਈ ਤੈਨੂੰ ਇਹ ਨਹੀਂ, ਜਿਹੜਾ ਤੂੰ ਇਹ ਮੰਨ ਕੇ ਚੱਲ ਵੀ ਕੋਰਟ ਦੀ ਇਹ ਬੇਇੱਜ਼ਤੀ ਹੈਗੀ, ਅਸੀਂ ਤੈਨੂੰ ਇਹ ਤੇਰੀ ਸ਼ਰਤ ਜਿਹੜੀ ਉਹ ਨਹੀਂ ਮੰਨ ਸਕਦੇ। ਹੁੰਦੇ ਹੁੰਦੇ ਕੀ ਹੁੰਦਾ ਬਾਈ, ਅਤੇ ਜੋ ਹਾਈ ਕੋਰਟ 'ਚ ਕੇਸ ਵਗ ਜਾਂਦਾ, ਉੱਥੇ ਮੁਹੰਮਦ ਗਿਲਾਨੀ ਵਰਗੇ ਸਾਰੇ ਉਹ ਆਪਦਾ ਵਧੀਆ ਚੰਗੇ ਵਕੀਲ ਕਰ ਲੈਂਦੇ ਆ, ਜਾਣ ਪਛਾਣ ਹੁੰਦੀ ਹੈ, ਦਿੱਲੀ 'ਚ ਰਹਿੰਦਾ ਹੀ ਹੁੰਦਾ ਉਹ। ਹਾਈ ਕੋਰਟ ਤੋਂ ਕੇਸ ਸੁਪਰੀਮ ਕੋਰਟ 'ਚ ਵਗ ਜਾਂਦਾ। ਸੁਪਰੀਮ ਕੋਰਟ 'ਚ ਜਾ ਕੇ ਬਈ ਗਿਲਾਨੀ ਆ ਜਿਹੜਾ ਉਹ ਬਰੀ ਹੋ ਜਾਂਦਾ ਅਤੇ ਜਿਹੜੀ ਇਹਦੇ ਘਰ ਵਾਲੀ ਅਫਸਾਨਾ ਹੁੰਦੀ ਹੈ ਉਹਨੂੰ 5 ਸਾਲਾਂ ਦੀ ਕੈਦ ਹੋ ਜਾਂਦੀ ਹੈ ਅਤੇ ਜਿਹੜਾ ਉਹਦਾ ਭਰਾ ਹੁੰਦਾ ਹੈਗਾ ਉਹਨੂੰ ਉਮਰ ਕੈਦ ਹੋ ਜਾਂਦੀ ਹੈ ਅਤੇ ਅਫਜ਼ਲ ਗੁਰੂ ਦੀ ਫਾਂਸੀ ਦੀ ਸਜ਼ਾ ਹਜੇ ਤਾਈਂ ਜਾਰੀ ਹੁੰਦੀ ਹੈ। ਫਿਰ ਬਈ ਇਹ ਆਪਦੀ ਜਿਹੜੀ ਕਰਕੇ ਰਾਸ਼ਟਰਪਤੀ ਕੋਲ ਅਪੀਲ ਲਾਉਂਦਾ। ਉਸ ਟਾਈਮ ਆਪਣੇ ਰਾਸ਼ਟਰਪਤੀ ਹੁੰਦਾ APJ Abdul Kalam. ਇਹ 2001 ਦੀ ਗੱਲ ਆ, 2001 ਦੇ ਵਿੱਚ ਸਾਰਾ ਕੁਝ ਹੋਇਆ ਸੀ, ਜਿਹੜਾ ਮੰਨ ਲਾ ਪਾਰਲੀਮੈਂਟ 'ਤੇ ਹਮਲਾ ਹੋਇਆ ਸੀਗਾ, ਸਾਰਾ ਸਿਸਟਮ ਆ। ਇਹ ਤੁਹਾਨੂੰ ਮੈਂ 2001 ਦੀ ਗੱਲ ਸੁਣਾ ਰਿਹਾ। ਅਤੇ APJ Abdul Kalam ਬਈ ਉਸ 'ਤੇ ਕੋਈ ਮੰਨ ਕੇ ਚਲੋ ਵੀ ਧਿਆਨ ਨਹੀਂ ਦਿੰਦਾ, ਟੱਪ ਜਾਂਦਾ, ਉਹਦਾ ਟਾਈਮ ਟੱਪ ਜਾਂਦਾ। ਉਹ ਤੋਂ ਬਾਅਦ ਅੰਮ੍ਰਿਤਾ ਪ੍ਰੀਤਮ ਬਣਦੀ ਹੈ ਆਪਣੀ ਪ੍ਰਧਾਨ ਰਾਸ਼ਟਰਪਤੀ, ਉਹ ਵੀ ਬਈ ਕੋਈ ਧਿਆਨ ਨਹੀਂ ਦਿੰਦੀ, ਟੱਪ ਜਾਂਦਾ ਸਾਰਾ ਸਿਸਟਮ ਉਵੇਂ ਹੀ। ਉਹ ਤੋਂ ਬਾਅਦ ਪ੍ਰਣਬ ਮੁਖਰਜੀ ਜਦੋਂ ਰਾਸ਼ਟਰਪਤੀ ਬਣਦਾ 2013 ਦੇ ਵਿੱਚ, ਉਹ ਇਹਦੀ ਫਾਈਲ ਚੱਕਦਾ। ਉਹ ਜਿਹੜਾ ਆਪਦੇ ਮੰਨ ਕੇ ਚੱਲੋ ਅਧਿਕਾਰੀਆਂ ਨੂੰ ਤੁਰੰਤ ਮੰਨ ਕੇ ਇੱਕ ਹਫ਼ਤੇ ਦਾ ਟਾਈਮ ਦਿੰਦਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਬੰਦੇ ਨੂੰ ਆਪਾਂ ਫਾਂਸੀ ਦੇਣੀ ਹੈ। ਸਾਰੀਆਂ ਤਿਆਰੀਆਂ ਕਰ ਲਿੱਤੀਆਂ ਜਾਂਦੀਆਂ ਬਈ ਇਹਨੂੰ ਆਪਦੀ ਆਖਰੀ ਇੱਛਾ ਪੁੱਛੀ ਜਾਂਦੀ ਹੈ, ਇਹ ਕਹਿੰਦਾ ਮੈਂ ਆਪਦੀ ਵਾਈਫ ਨੂੰ ਮਿਲਣਾ। ਇਹਦੇ ਘਰੇ ਵੀ ਸੁਨੇਹਾ ਲਾਇਆ ਜਾਂਦਾ। ਉਹ ਜਦੋਂ ਚਿੱਠੀ ਜਾਂ ਮੰਨ ਕੇ ਚੱਲੋ ਕੁਛ ਵੀ ਆ, ਉਹ ਇਹਦੇ ਘਰੇ ਸੁਨੇਹਾ ਉਦੋਂ ਪਹੁੰਚਦਾ ਜਦੋਂ ਇਹਨੂੰ ਫਾਂਸੀ ਹੋ ਚੁੱਕੀ ਹੁੰਦੀ ਹੈ, ਬੰਦੇ ਨੂੰ ਮਰ ਚੁੱਕਿਆ ਹੁੰਦਾ, ਠੀਕ ਹੈ। ਇਹ ਮਰ ਜਾਂਦਾ ਬੰਦਾ ਬਈ। ਹੁਣ ਮੇਰੇ ਵਿਚਾਰ ਇਸ ਬੰਦੇ ਦੇ ਪ੍ਰਤੀ ਇਹ ਹੈ ਬਈ ਇਹ ਬੰਦਾ ਜੇ ਹੁੰਦਾ ਆਤੰਕਵਾਦੀ ਤਾਂ ਇਹ ਜਿਵੇਂ ਦੂਜੇ ਆਤੰਕਵਾਦੀ ਆਮ ਲੋਕਾਂ ਨੂੰ ਮਾਰਦੇ ਗਏ, ਸਟੇਸ਼ਨ 'ਤੇ ਆ ਕੇ ਗੋਲੀਆਂ ਚਲਾਤੀਆਂ, ਕਿਤੇ ਕਿਤੇ ਬੰਬ ਚੜ੍ਹਾ ਤਾ ਆਮ ਪਬਲਿਕ ਜਗ੍ਹਾ 'ਤੇ, ਠੀਕ ਹੈ, ਫਿਰ ਤਾਂ ਆਪਾਂ ਇਹਨੂੰ ਆਤੰਕਵਾਦੀ ਕਹਿ ਦਿੰਦੇ। ਮੈਂ ਇੱਥੇ ਆਤੰਕਵਾਦੀਆਂ ਦੀ ਸਪੋਰਟ ਨਹੀਂ ਕਰ ਰਿਹਾ, ਤੁਸੀਂ ਗੱਲ ਜਿਹੜਾ ਥੋੜ੍ਹੀ ਦਿਮਾਗ ਲਾ ਕੇ ਸੋਚਣ ਵਾਲੀ ਆ। ਤੁਸੀਂ ਵੀ ਸਹਿਮਤ ਹੋਵੋਗੇ ਸ਼ਾਇਦ ਕੁਛ ਬੰਦੇ ਮੇਰੀ ਸੋਚ ਨਾਲ, ਬਾਕੀ ਆਪਦੇ ਆਪਦੇ ਵਿਚਾਰ ਸਾਰੇ ਜ਼ਰੂਰ ਦਿਓ।
ਤੇ ਇਹ ਬਈ ਆਪਦੇ ਧਰਮ ਦਾ ਪ੍ਰਚਾਰ ਕਰਦਾ ਹੁੰਦਾ, ਉੱਥੋਂ ਪੁਲਿਸ ਨਜਾਇਜ਼ ਇਹ 'ਤੇ ਪਰਚੇ ਪਾਉਂਦੀ ਹੈ, ਫੇਰ ਬੰਦਾ ਇਹ ਬਾਗੀ ਹੁੰਦਾ ਹੈ। ਸਮਝ ਗਏ ਗੱਲ ਤੁਸੀਂ? ਇਹਨੂੰ ਆਪਾਂ, ਮੈਂ ਤਾਂ ਆਤੰਕਵਾਦੀ ਮੰਨਦਾ ਨਹੀਂ ਗਾ। ਬਾਕੀ ਇਹ ਜੇ ਆਤੰਕਵਾਦੀ ਹੁੰਦਾ ਤਾਂ ਆਮ ਲੋਕਾਂ ਨੂੰ ਮਾਰਦਾ ਬਈ। ਇਹਨੇ ਸਿੱਧਾ ਟਾਰਗੇਟ ਜਿਵੇਂ ਆਪਣੇ ਸਿੰਘਾਂ ਨੇ ਚੱਕਿਆ ਸੀ, ਸਿੱਧੀ ਪ੍ਰਧਾਨ ਮੰਤਰੀ ਮਾਰੀ ਸੀ ਇੰਦਰਾ ਗਾਂਧੀ। ਇਹ ਸਾਰਾ ਸਿਸਟਮ ਉਵੇਂ ਹੀ ਕਰਨਾ ਚਾਹੁੰਦਾ ਹੁੰਦਾ ਵੀ ਮੈਂ ਸਾਰੇ ਲੀਡਰਸ਼ਿਪ ਜਿਹੜੀ ਇੰਡੀਆ ਦੀ ਪੋਲੀਟਿਕਸ ਹੈ, ਉਹਨੂੰ ਖਤਮ ਕਰਕੇ ਨਵਾਂ ਸਿਸਟਮ ਬਣਾਊਂਗਾ। ਜਿਹੜਾ ਇੰਨਾ ਕਰਪਸ਼ਨ ਹੋ ਚੁੱਕਿਆ, ਸਾਰਾ ਖਤਮ ਹੀ ਕਰ ਦੇਣਾ। ਉਹ ਕਹਿੰਦਾ ਅਸੀਂ ਇੱਕ ਝਟਕੇ ਦੇ ਵਿੱਚ ਪਾਰਲੀਮੈਂਟ ਉਡਾ ਕੇ ਤੇ ਇੰਡੀਆ ਦਾ ਸਾਰਾ ਸਿਸਟਮ ਹੀ ਚੇਂਜ ਕਰ ਦੇਣਾ। ਇਹ ਬੰਦੇ ਦੀ ਸੋਚ ਇਹ ਸੀਗੀ ਬਈ। ਠੀਕ ਹੈ ਜੀ, ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਸੁਣ ਕੇ ਬਈ ਅੱਗੇ ਜ਼ਰੂਰ ਸ਼ੇਅਰ ਕਰਿਓ, ਨਾਲੇ ਆਪਦੇ ਆਪਦੇ ਵਿਚਾਰ ਜ਼ਰੂਰ ਦੱਸਿਓ। ਜਿਹੜੇ ਬੰਦੇ ਆਪਣੇ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ, ਉਹ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਜਿਹੜੇ YouTube ਤੇ ਦੇਖ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਐਸੇ ਤਰ੍ਹਾਂ ਦੀਆਂ ਵੀਡੀਓ ਬਈ ਆਪਣੇ ਪੇਜ ਤੇ ਚੈਨਲ ਤੇ ਦੇਖਣ ਲਈ ਬਣੇ ਰਹੋ ਸਾਰੇ। ਤੇ ਗਾਹਾਂ ਵੀਡੀਓ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ। ਤੁਹਾਡਾ ਇਹ ਇੱਕ ਇੱਕ ਲਾਈਕ, ਕਮੈਂਟ ਬਈ ਸਾਨੂੰ ਬਹੁਤ ਹੀ ਹੌਸਲਾ ਦਿੰਦਾ ਹੈਗਾ ਹੋਰ ਵੀਡੀਓ ਬਣਾਉਣ ਵਾਸਤੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।